ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਸੋ ਪਹਿਲਾਂ ਤਾਂ ਇਹ ਬੇਨਤੀ ਹੈ ਵੀ ਜਿਹੜੇ ਪੇਜ ਤੇ ਆਪਣੇ ਫੇਸਬੁੱਕ ਪੇਜ ਦੇਖ ਰਹੇ ਹੋ ਜਾਂ YouTube channel ਤੇ ਦੇਖ ਰਹੇ ਹੋ, ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰ ਲਿਓ। ਸੋ ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ, ਪਿੰਡ ਰੂੜੇਕੇ ਖੁਰਦ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ। ਨੇੜੇ ਤੇੜੇ ਦੇ ਪਿੰਡ ਇੱਕ ਸਾਈਡ ਆਕਲੀਆ, ਪੱਖੋ ਕਲਾਂ, ਚੌਕੇ ਨੇੜੇ ਰਹਿ ਜਾਂਦੇ ਆ। ਥੋੜ੍ਹਾ ਜਿਹੜੇ ਵੀਰ ਦੇ ਕੋਲੋਂ ਵੀਡੀਓ ਬਣਾਉਣ ਲੱਗਿਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਕੰਮ ਹੈਗਾ। ਵੀਰ ਨੇ ਦੁੱਧ ਪਾਉਂਦਾ ਪਸ਼ੂ ਘਰ ਦੇ ਵਿੱਚ, ਤੁਸੀਂ ਆਹ ਦੇਖ ਸਕਦੇ ਹੋ ਸਕਰੀਨ ਦੇ ਉੱਤੇ। ਸੋ ਵੀਰ ਨੇ ਇਹਦੇ ਵਿੱਚੋਂ ਇੱਕ ਮੱਝ ਵਿਕਾਊ ਕਰੀ ਆ, ਤੀਜਾ ਸੂਆ ਸੂੰਦੀ ਆ, ਕੁਛ ਕੁ ਦਿਨ ਬਾਕੀ ਨੇ। ਪਿਛਲੇ ਸੂਏ ਵੀ ਚੰਗਾ ਦੁੱਧ ਰਿਕਾਰਡ ਕਰਿਆ। ਸੋ ਆਹ ਜਿਹੜੀ ਮੱਝ ਸਕਰੀਨ 'ਤੇ ਦੇਖ ਰਹੇ, ਇਹ ਵੀਰ ਨੇ ਵਿਕਾਊ ਕਰੀ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਕੰਮ ਹੈਗਾ। ਅਤੇ ਇੱਥੋਂ ਤੁਸੀਂ ਮੱਝ ਦੇ ਲੇਵੇ ਦੀ ਜੱਜਮੈਂਟ ਕਰੋ, ਤੋਰ ਕੇ ਤੁਹਾਨੂੰ ਦਿਖਾਵਾਂਗੇ। ਚਾਰੇ ਥਣ ਨਿਖੜਵੇਂ ਅਤੇ ਗੈਪ 'ਚ ਲੱਗੇ ਹੋਇਆ, ਮੁੱਠੀ ਵਾਲਾ ਥਣ ਆ, ਝੋਲੀ ਬਹੁਤ ਵੱਡੀ ਹੈਗੀ, ਪੂਰੀ ਅਡਰ ਕੁਆਲਿਟੀ ਸ਼ਾਨਦਾਰ ਆ, ਝੋਲੀ ਭਰ ਕੇ ਸੂਣਾ ਮੱਝ ਨੇ। ਇੱਥੋਂ ਤੁਸੀਂ ਪਿੱਠ ਪੁੜੇ ਦੀ ਬਣਤਰ ਦੇਖ ਸਕਦੇ ਹੋ, ਪੂਰੀ ਸਮੀ ਭਲੀ ਹੈਵੀ ਮੱਝ ਹੈਗੀ। ਪਿਛਲੇ ਸੂਏ ਵੀ ਚੰਗਾ ਦੁੱਧ ਰਿਕਾਰਡ ਕਰਿਆ। ਫੇਸ ਬਿਊਟੀ, ਸਿੰਗਾਂ ਦੀ ਕੁਆਲਿਟੀ, ਪਿੱਠ ਪੁੜੇ ਦੀ ਬਣਤਰ ਇੱਥੋਂ ਦੇਖ ਸਕਦੇ ਹੋ। ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗਿਆ। ਹੋਰ ਡਿਟੇਲ ਆਪਾਂ ਵੀਰ ਤੋਂ ਲੈ ਕੇ ਦੇਵਾਂਗੇ, ਤੋਰ ਕੇ ਜੱਜਮੈਂਟ ਕਰਾਵਾਂਗੇ ਤੇ ਤੁਸੀਂ ਤੁਰਦੀ ਤੋਂ ਚੈੱਕ ਕਰਿਓ। ਤੀਜਾ ਸੂਆ, ਪਿਛਲੇ ਸੂਏ ਚੰਗਾ ਦੁੱਧ ਪਾਇਆ ਮੱਝ ਨੇ। ਤੁਰਦੀ ਤੋਂ ਜੱਜਮੈਂਟ ਕਰਿਓ ਲੇਵੇ ਦੀ। ਕਰੋ ਚੈੱਕ ਤੋਰਾ ਤੂਰਾ ਮੱਝ ਦਾ। ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗੇ ਹੋਏ ਆ। ਤੁਰਦੀ ਤੋਂ ਜੱਜਮੈਂਟ ਕਰੋ। ਤੁਸੀਂ ਦੇਖ ਸਕਦੇ ਹੋ ਪਿੱਠ ਪੁੜੇ ਦੀ ਕੁਆਲਿਟੀ ਮੱਝ ਦੀ। ਜੱਜਮੈਂਟ ਕਰੋ ਜੀ। ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗੇ ਹੋਏ ਆ। ਪੂਰੀ ਸਮੀ ਪਲੀ ਵਜਨ ਵਾਲੀ ਮੱਝ ਹੈਗੀ, ਕੋਈ ਲਿੱਸੀ ਲਾਮੀ ਨਹੀਂ। ਸੋ ਲੈਂਦੇ ਹਾਂ ਵੀਰ ਤੋਂ ਡਿਟੇਲ, ਕਰਾਉਣੇ ਆ ਜਾਂ ਜਾਣਕਾਰੀ ਸਾਂਝੀ। ਸੋ ਆਓ ਕਰਾਈਏ ਵੀਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਨਾਮ ਤੇ ਐਡਰੈਸ ਦੱਸਿਓ ਜੀ।
ਮੇਰਾ ਨਾਮ ਹਰਜਿੰਦਰ ਸਿੰਘ ਜੀ, ਪਿੰਡ ਰੂੜੇ ਖੁਰਦ।
ਤੇ ਜਿਹੜੀ ਮੱਝ ਸੂੰਦੀ ਸੀ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਮੱਝ ਆਪਣੇ ਕੋਲ ਤੀਜਾ ਸੂਆ ਸੂ ਰਹੀ ਹੈ।
ਪਿਛਲੇ ਸੂਏ ਕਿੰਨਾ ਕੁ ਦੁੱਧ ਪਾਇਆ ਜੀ ਮੱਝ ਨੇ?
ਇਹਨੇ ਆਪਣੇ ਕੋਲ ਜੀ 10 ਲੀਟਰ ਦੁੱਧ ਦਿੱਤਾ ਪਿਛਲੇ।
ਪਿਛਲੇ ਸੂਏ 10 ਕਿਲੋ ਦੁੱਧ ਦਿੱਤਾ। ਇਸ ਵਾਰੀ ਕਿੰਨੇ ਕੁ ਦੀ ਉਮੀਦ ਕਰਦੇ ਜੀ?
ਇਹ ਬਾਈ ਸੇਵਾ ਤੇ ਹੈ, ਜੇ ਚੰਗੀ ਸੇਵਾ 11-12 ਲੀਟਰ ਵੀ ਦੇ ਸਕਦੀ ਹੈ।
10 ਤਾਂ ਵੀ ਦੇਊ ਦੇਊ, ਜੇ ਚੰਗੀ ਸੇਵਾ ਕਰਦੇ ਆ ਕੋਈ 11-12 ਦੇ ਸਕਦੇ।
10 ਤਾਂ ਆਪਾਂ ਚਵਾ। ਹਾਂਜੀ।
ਇਹਦਾ ਕੀਮਤ ਕਿੰਨੀ ਹੈ, ਮੁੱਲ ਕੀ ਕਰਿਆ ਜੀ?
ਇਹਦਾ ਆਪਾਂ 90,000 ਮੁੱਲ ਕੀਤਾ ਜੀ।
ਵੀ ਲੈਣ ਦੇਣ ਕਿੱਥੋਂ ਕੁ ਤੱਕ ਹੋ ਜਾਊਗਾ?
ਲੈਣ ਦੇਣ ਬਸ ਕਰ ਦਾਂਗੇ ਮਾਣ ਤਾਣ।
ਵੀ 90,000 ਬਿਲਕੁਲ ਜਾਇਜ਼ ਡਿਮਾਂਡ ਕਰੀ ਆ ਵੀਰ ਨੇ, 90,000 ਕੋਈ ਜ਼ਿਆਦਾ ਭਾਅ ਨਹੀਂ ਕਰਿਆ। ਉਦੋਂ ਵੀਰ ਕਹਿੰਦਾ ਉਹ 'ਚੋਂ ਮਾਣ ਤਾਣ ਹੋ ਜਾਊਗਾ। ਤੇ ਇੱਕ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ 90238
90238 40060, 90238 40060 ਵੀਰ ਦਾ ਫੋਨ ਨੰਬਰ ਆ।
40060।
ਨਾਮ ਹਰਜਿੰਦਰ ਸਿੰਘ, ਪਿੰਡ ਰੂੜੇਕੇ ਖੁਰਦ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ। ਤੁਸੀਂ ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਮੱਝ ਫਿੱਟ ਆਉਂਦੀ ਆ, ਆ ਕੇ ਜਾਂਚ ਪਰਖ ਕੇ ਵੀਰ ਨਾਲ ਤੁਸੀਂ ਗੱਲ ਕਰਕੇ ਤਸੱਲੀ ਕਰਕੇ ਮੱਝ ਖਰੀਦ ਸਕਦੇ ਹੋ।
ਇੱਕ ਵਾਰੀ ਤੋਂ ਫੇਰ ਜੱਜਮੈਂਟ ਕਰਾਵਾਂਗੇ। ਇੱਥੋਂ ਥਣਾਂ ਦਾ ਸਾਈਜ਼ ਚੈੱਕ ਕਰਿਓ ਜੀ। ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗਿਆ, ਮੁੱਠੀ ਵਾਲਾ ਥਣ ਲੱਗਿਆ ਹੈਗਾ। ਢਿੱਲਾਂ ਢੁੱਲਾਂ ਬਹੁਤ ਪਈਆਂ ਲੇਵੇ 'ਚ ਹਜੇ। ਇੱਥੋਂ ਜੱਜਮੈਂਟ ਕਰਿਓ ਤੁਸੀਂ। ਪੂਰਾ ਟਾਇਟ ਅਡਰ, ਲੇਵਾ ਭਰ ਕੇ ਮੱਝ ਨੇ ਸੂਣਾ ਗਾ। ਇੱਥੋਂ ਚਾਰੇ ਥਣ ਫੇਰ ਚੈੱਕ ਕਰੋ। ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗਿਆ। ਚਾਰੇ ਥਣਾਂ ਦਾ ਲਗਭਗ ਇੱਕੋ ਜਿਹਾ ਸਾਈਜ਼ ਹੈਗਾ। ਤੇ ਹੋਰ ਇਦਾਂ ਦੀ ਵੀਡੀਓ ਦੇਖਣ ਦੇ ਬਣੇ ਰਹੋ ਆਪਣੇ ਚੈਨਲ ਦੇ ਨਾਲ। ਹੋ ਜੇ ਕਿਸੇ ਵੀ ਮੇਰੇ ਵੀਰ ਭਰਾ ਨੇ ਇਦਾਂ ਦੀ ਵੀਡੀਓ ਬਣਵਾਉਣੀ ਆ ਤਾਂ ਉਹ ਆਪ ਮੇਰੇ ਨਾਲ ਕੰਟੈਕਟ ਕਰ ਸਕਦਾ। ਫੋਨ ਨੰਬਰ ਨੋਟ ਕਰ ਲਿਓ, 9596288488। ਸੋ ਵੀਡੀਓ ਐਂਡ ਤੱਕ ਦੇਖਣ ਦੇ ਲਈ ਧੰਨਵਾਦ।